ਇਹ ਗੁਰੂ ਨਾਨਕ ਦਾ ਦਰਬਾਰ ਹੈ, ਇੱਥੇ ਪਦਾਰਥਾਂ ਦੀ ਲੋੜ ਨਹੀਂ। ਕੋਈ ਬਿਨਾਂ ਪਦਾਰਥਾਂ ਤੋਂ ਵੀ ਮੱਥਾ ਟੇਕੇ, ਖਾਲੀ ਹੱਥ ਮੱਥਾ ਟੇਕਿਆ ਪ੍ਰਵਾਨ ਹੈ। ਪਰ ਗੁਰੂ ਦੀ ਨਰਾਦਰੀ ਪਤਾ ਕਦੋਂ ਹੈ? ਹੱਥ ਖਾਲੀ ਹੋਣ ਪਰ ਦਿਲ ਖਾਲੀ ਨਾ ਹੋਵੇ। ਹੱਥ ਖਾਲੀ ਹੋਵੇ ਪਰ ਦਿਲ ਖਾਲੀ ਨਾ ਹੋਵੇ। ਹੱਥ ਭਾਵਨਾ ਦੇ ਨਾਲ, ਦਿਲ ਵਿੱਚ, ਹਿਰਦੇ 'ਚ ਭਾਵਨਾ ਭਰੀ ਹੋਵੇ। ਜਿੱਦਣ ਹਿਰਦੇ ਵਿੱਚ ਭਾਵਨਾ ਭਰੀ ਹੋਵੇ, ਹੱਥ ਬੇਸ਼ੱਕ ਖਾਲੀ ਹੋਣ, ਗੁਰੂ ਕੌਡੀਆਂ ਵਾਲਿਆਂ ਨੂੰ ਕਰੋੜਾਂ ਬਖਸ਼ ਦਿੰਦਾ ਹੈ। ਸ਼ਰਤ ਇੱਕ ਹੈ, ਹੱਥ ਭਾਵੇਂ ਖਾਲੀ ਹੋਣ ਪਰ ਹਿਰਦਾ ਖਾਲੀ ਨਾ ਹੋਵੇ। ਪਾਤਸ਼ਾਹ ਨੇ ਜਲਾਲੁਲ ਕਾਦਰੀ ਨੂੰ ਜਵਾਬ ਦਿੱਤਾ, ਕਹਿੰਦੇ, ਓ ਜਲਾਲੇ ਉਲ ਕਾਦਰੀ, ਖਾਲੀ ਦਿਲ ਰੁਸਵਾ, ਇੱਥੇ ਖਾਲੀ ਦਿਲ ਮੱਥਾ ਟੇਕਣਾ ਬੇਅਦਬੀ ਹੈ। ਦਿਲ ਵਿੱਚ ਕੁਝ ਨਾ ਕੁਝ, ਹਿਰਦੇ ਵਿੱਚ ਭਾਵਨਾ ਹੋਣੀ ਚਾਹੀਦੀ ਹੈ। ਖਾਲੀ ਹੱਥ ਨਹੀਂ ਗੁਰੂ ਵੇਖਦਾ, ਗੁਰੂ ਹਿਰਦਾ ਵੇਖਦਾ, ਹਿਰਦੇ ਚ ਕੀ।